ਜੇ ਹੁਣ ਸਿੱਧੂ ਹੁੰਦਾ ਤਾਂ ਮੇਰੀ ਕਲੈਬ ਉਹਨਾਂ ਆਉਂਦੀ।
ਹਾਂ, ਮੈਂ ਇਹ ਵੀ ਤੁਹਾਡੀ ਗ- ਦੇਖੀ ਸੀ ਇਹ ਚੀਜ਼ ਵੀ ਵਾਕਈ ਜੇ ਸਿੱਧੂ ਇਸ ਵੇਲੇ ਹੁੰਦਾ ਤਾਂ ਤੁਹਾਡੀ ਪੱਕੀ ਸੀ।
ਹਾਂ, ਮੈਂ ਤੇ ਹਾਂ ਪੱਕੀ ਸੀ ਉਹ, ਸਾਡੀ ਕਲੈਬ ਉਹਨਾਂ ਆਉਂਦੀ। ਹੁਣ ਇਹ ਬੰਦੇ ਇਦਾਂ ਨਹੀਂ ਭਾਜੀ, ਮੇਰੀ ਸਿੱਧੂ ਨੇ ਐਵੇਂ ਮੈਂ ਕਹਾਂ ਮੇਰੀ ਕੋਈ ਗੱਲਬਾਤ ਨਹੀਂ ਹੋਈ।
ਹੋਈ ਸੀ ਕੋਈ ਗੱਲਬਾਤ Sidhu Moosewala ਨਾਲ? ਪਰ ਉਹ ਬੰਦਾ ਦੇਖ ਕੇ ਤੁਹਾਨੂੰ ਲੱਗਦਾ ਸੀ ਕਿ ਇਹ ਬੰਦਾ ਹੂੰ
ਮੈਂ ਮੈਂ ਵੀ ਸਿੱਧੂ ਨੂੰ ਕਈ ਵਾਰੀ ਮੈਂ ਵੀ ਸਿੱਧੂ ਦਾ ਕਈ ਵਾਰੀ ਮਜ਼ਾਕ ਉਡਾ ਦਿੰਦਾ ਸੀ।
ਹੂੰ
ਸਾਨੂੰ ਨਹੀਂ ਸੀ ਪਤਾ ਵੀ ਉਹ ਐਡਾ ਲੈਜੈਂਡ ਬੰਦਾ ਨਿਕਲੂਗਾ ਜਾਂ ਇੱਦਾਂ ਨਹੀਂ।
ਨਿਬੜੂਗਾ।
ਸਾਨੂੰ ਨਹੀਂ, ਅਸੀਂ ਨਹੀਂ ਗਿਆਨ ਕਰ ਪਾਏ ਉਹ ਚੀਜ਼ ਦਾ।
ਹੂੰ
ਜੇ ਜਿੰਦਾ ਹੁੰਦਾ, ਮੈਂ ਸ਼ਾਇਦ ਕਈਆਂ ਨੂੰ ਕਹਿੰਦਾ, ਮੈਂ ਕਿਹਾ ਬਹੁਤ ਮਜ਼ਾ ਆਉਣਾ ਸੀ ਸਿੱਧੂ ਨਾਲ ਲੜਨ ਦਾ, ਹੈਂ।
ਹੂੰ ਹੂੰ ਹੂੰ
ਪਰ ਜਿੰਦਾ ਤਾਂ ਹੁੰਦਾ ਯਾਰ, ਮਾਂ ਦਾ ਪੁੱਤ ਤਾਂ ਹੁੰਦਾ।
ਹੂੰ
ਵਧੀਆ ਸੀ ਉਹ, ਮਤਲਬ ਕਿ ਉਹ ਬੰਦਾ ਇੱਦਾਂ ਦਾ ਸੀ, ਇੰਡਸਟਰੀ 'ਚ ਜੇ ਕਿਸੇ ਨਾਲ ਲੜ ਪੈਂਦਾ ਸੀ, ਉਹਦੇ ਉੱਦਾਂ ਹੀ ਗੀਤ ਹਿੱਟ ਹੋ ਜਾਂਦੇ ਸੀ, ਹਨਾ।
ਬਿਲਕੁਲ। ਬਿਲਕੁਲ।
ਤੇ ਸਿੱਧੂ ਨਾਲ ਜੇ ਇੱਕ ਵਾਰੀ ਮੈਂ ਉਹਦੇ ਓਲਡ ਸਕੂਲ ਗਾਣੇ ਦਾ ਮਜ਼ਾਕ ਉਡਾਇਆ ਸੀ, ਉਹਨੇ ਮੇਰੀ ਪੋਸਟ ਨਹੀਂ ਪਾਈ ਜਿੱਦਾਂ ਦੁਬਾਰਾ। ਮੈਂ ਦੂਈ ਪੋਸਟ ਪਾਈ ਵੀ ਮੈਂ ਯਾਰ ਰਾਤੀ ਫੰਕਸ਼ਨ 'ਚ ਕਹਿ ਤਾ ਐਦਾਂ ਬਾਲੀ।
ਹੂੰ
ਉਹਨੇ ਪਹਿਲੀ ਪੋਸਟ ਮੇਰੀ ਸ਼ੇਅਰ ਕਰਤੀ ਜਿਹਦੇ 'ਚ ਮੈਂ ਮਜ਼ਾਕ ਉਡਾਇਆ ਸੀ, ਦੂਜੀ ਨਹੀਂ ਮੇਰੀ ਸ਼ੇਅਰ ਕੀਤੀ।
ਹੂੰ ਮਰਦਾਂ ਵਾਲੀ ਗੱਲ ਸੀ ਬੰਦੇ 'ਚ।
ਫਿਰ ਮੈਂ ਹਾਂ, ਮੈਂ ਫਿਰ ਉਦੋਂ ਭਾਜੀ ਡਿਪਰੈਸ਼ਨ 'ਚ ਸੀਗਾ ਵੀ ਆਹ ਫਿਰ ਮੇਰੇ ਕੋਲ ਆਹ ਚੀਜ਼ਾਂ ਹੋਈਆਂ ਨਹੀਂ, ਮਤਲਬ ਕਿ ਮੈਂ
ਕਿਸੇ ਦੇ ਚੁੱਕ ਚ ਆ ਕੇ ਸਿੱਧੂ ਦਾ ਮਜ਼ਾਕ ਉਡਾਇਆ ਸੀ ਜਾਂ ਵੈਸੇ ਹੀ?
ਨਹੀਂ ਨਹੀਂ, ਚੁੱਕ 'ਚ ਮੈਨੂੰ ਕੋਈ ਚੁੱਕਣ ਵਾਲਾ ਨਹੀਂ, ਮੈਨੂੰ ਕੋਈ ਚੁੱਕ ਨਹੀਂ ਸਕਦਾ।
ਹੂੰ।
ਮੈਂ ਮੇਰੇ ਜੋ ਮਾਈਂਡ 'ਚ ਹੈ ਮੈਂ ਉਹੀ ਕਰਨਾ।